ਉਹ ਹਕੂਮਤ, ਹਿੰਦੂਤਵਾ ਦੀ ਹਿੰਦੁਸਤਾਨ ਦੀ ਹਕੂਮਤ, ਜਿਹਨੂੰ ਅੱਜ ਇਹ ਗਰੂਰ ਹੈ ਕਿ ਉਹ ਦੁਨੀਆ ਦੀ ਬਹੁਤ ਵੱਡੀ ਪਾਵਰ ਬਣ ਗਈ ਹੈ, ਪਰ ਸਿੱਖਾਂ ਦੇ ਸਾਹਮਣੇ ਅੱਜ ਉਹ ਗੋਡੇ ਟੇਕ ਗਈ ਹੈ। ਮੈਂ ਗੱਲ ਕਰਦਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਵਰਗਿਆਂ ਦੀ, ਮੈਂ ਗੱਲ ਕਰਦਾ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਵਰਗੇ ਯੋਧਿਆਂ ਦੀ, ਜਿਨ੍ਹਾਂ ਦੀ ਆਵਾਜ਼, ਜਿਨ੍ਹਾਂ ਦਾ ਮਾਈਕ ਬੰਦ ਕਰਾਉਣ ਦੇ ਲਈ ਹਿੰਦੁਸਤਾਨ ਦੀ ਉਸ ਜ਼ਾਲਮ ਹਕੂਮਤ ਨੇ ਗੋਲੀ ਦਾ ਸਹਾਰਾ ਲਿਆ, ਚਾਹੇ ਉਹ ਬੰਦੂਕ ਦੀ ਹੋਵੇ, ਚਾਹੇ ਜ਼ਹਿਰ ਦੀ ਹੋਵੇ। ਕੋਈ ਇਹ ਨਾ ਸੋਚੇ ਕਿ ਅਸੀਂ ਇਕੱਲੀਆਂ ਗੱਲਾਂ ਕਰਦੇ ਆਂ, ਇਕੱਲੇ ਲੈਕਚਰ ਕਰਦੇ ਆਂ। ਜਿਨ੍ਹਾਂ ਵੀਰਾਂ ਨੂੰ ਇਹ ਭੁਲੇਖਾ ਕਿ ਛੋਟੇ ਜਿਹੇ ਮੁਲਕ ਦਾ ਕੀ ਕਰਾਂਗੇ, ਆਹ ਖਾਲਿਸਤਾਨ ਦਾ ਪ੍ਰਪੋਜ਼ਡ ਮੈਪ ਸਰਦਾਰ ਸੁਖਮਿੰਦਰ ਸਿੰਘ ਹੰਸਰਾਜ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਤੋਂ ਸੱਤ ਸਾਲ ਪਹਿਲਾਂ ਇਹ ਰਿਲੀਜ਼ ਕੀਤਾ ਸੀ। ਸੋ ਇੱਕ ਇੱਕ ਕੱਚਾ ਜਿਹਾ ਇਹ ਪ੍ਰਿੰਟ ਹੈ ਕਿ ਸਾਡੀਆਂ ਹੱਦਾਂ ਜਿਹੜੀਆਂ ਅਜੋਕੇ ਖਾਲਿਸਤਾਨ ਦੀਆਂ, ਉਹ ਕਿੱਥੇ ਕਿੱਥੇ ਲੱਗਣਗੀਆਂ। ਔਰ ਖਾਲਸਾ ਜੀ, ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਹ ਜਿਹੜਾ ਮੈਪ ਆ, ਜਿੰਨਾ ਕੁ ਏਰੀਆ ਇਹਦੇ 'ਚ ਅਸੀਂ ਦਿੱਤਾ ਹੋਇਆ, ਇਹ ਦੁਨੀਆ ਦੇ ਅੱਧੇ ਮੁਲਕਾਂ ਤੋਂ ਵੱਡਾ ਹੈ। ਹਿੰਦੁਸਤਾਨ ਦੀਆਂ ਜਿਹੜੀਆਂ ਏਜੰਸੀਆਂ ਜਿਨ੍ਹਾਂ ਨੇ ਹੁਣ ਸਿੱਖਾਂ ਦੇ ਕਤਲ ਆ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਆ ਕੇ ਸ਼ੁਰੂ ਆ ਕੀਤੇ ਹੋਏ ਆ, ਇਹ ਗੱਲਾਂ ਗਵਾਹੀ ਭਰਦੀਆਂ ਨੇ ਕਿ ਸਿੱਖ ਆਪਣੀ ਮੰਜ਼ਿਲ ਦੇ ਬਹੁਤ ਕਰੀਬ ਹੈਗੇ ਆ। ਜੇ ਕਿਸੇ ਦੀ ਆਵਾਜ਼ ਨਾ ਜਰੀ ਜਾਵੇ, ਉਹਨੂੰ ਦੂਜਾ ਬੰਦਾ ਗੋਲੀ ਮਾਰੇ, ਤਾਂ ਇਹਦਾ ਮਤਲਬ ਇਹ ਹੁੰਦਾ ਕਿ ਉਹਦੀ ਆਵਾਜ਼ ਉਸ ਧਿਰ ਲਈ ਤਕਲੀਫ ਦੇਹ ਆ। ਮੈਂ ਇਹ ਗੱਲ ਜ਼ਰੂਰ ਦੱਸਣੀ ਚਾਹੁੰਦਾ, ਜਿਹੜੇ ਕਹਿੰਦੇ ਆ ਨਾ ਕਿ ਨਾਅਰਿਆਂ ਨਾਲ, ਜੈਕਾਰਿਆਂ ਨਾਲ, ਰੈਲੀਆਂ ਨਾਲ, ਧਰਨਿਆਂ ਨਾਲ ਕੁਛ ਨਹੀਂ ਬਣਨਾ, ਇਹ ਉਹਨਾਂ ਦੀ ਜਾਣਕਾਰੀ ਲਈ ਆ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਦੁਨੀਆ ਦੀਆਂ ਪੰਜ ਵੱਡੀਆਂ ਤਾਕਤਾਂ, ਜਿਨ੍ਹਾਂ ਨੂੰ ਫਾਈਵ ਆਈਜ਼ ਕਹਿੰਦੇ ਆ, ਇਹ ਉਹਨਾਂ ਦਾ ਇੱਕ ਸੰਯੁਕਤ, ਇਹ ਜਿਹੜਾ ਫਾਈਵ ਆਈਜ਼ ਦੀ ਜਿਹੜੀ ਜਥੇਬੰਦੀ ਆ, ਉਹਦੇ ਚ U S A, Canada, Australia, New Zealand ਤੇ ਯੂਕੇ ਆ। ਉਹਨਾਂ ਮੁਲਕਾਂ ਦੇ ਵਿੱਚ ਅੱਜ ਹਿੰਦੁਸਤਾਨ ਦੀ ਹੱਥ ਠੋਕੀ ਏਜੰਸੀ ਜਿਹੜੀ ਰਾਅ, ਉਹਦਾ ਇੱਕ ਵੀ ਅਫੀਸ਼ੀਅਲ ਕਰਿੰਦਾ ਇਹਨਾਂ ਮੁਲਕਾਂ ਦੇ ਵਿੱਚ ਅੱਜ ਮੌਜੂਦ ਨਹੀਂ ਆ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰਿਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿੱਖ ਕੌਮ ਦੇ ਸੀਨੇ ਤੇ ਵਰਤਾਏ ਗਏ ਚਾਲੀਵੇਂ ਘੱਲੂਘਾਰੇ ਦੀ ਯਾਦ ਦੇ ਵਿੱਚ ਹੋ ਰਹੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਸਮੂਹ ਖਾਲਸਾ ਜੀ, ਆਓ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਅੱਜ ਦਾ ਇਹ ਵਿਸ਼ੇਸ਼ ਨਗਰ ਕੀਰਤਨ ਜਿਹੜਾ ਮੌਂਟਰੀਅਲ ਦੇ ਵਿੱਚ ਹੋ ਰਿਹਾ ਹੈ, ਇਹ ਪ੍ਰਬੰਧਕਾਂ ਵੱਲੋਂ ਸਮਰਪਿਤ ਕੀਤਾ ਗਿਆ ਹੈ ਜੂਨ ਉੱਨੀ ਸੌ ਚੁਰਾਸੀ ਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਉਸ ਕਹਿਰ ਦੀ ਯਾਦ ਨੂੰ ਜਿਹੜਾ ਸਿੱਖਾਂ ਦੇ ਉੱਤੇ ਭਾਰਤੀ ਹਕੂਮਤ ਵੱਲੋਂ ਸਿੱਖਾਂ ਦੀ ਨਸਲਕੁਸ਼ੀ ਕਰਕੇ ਵਰਤਾਇਆ ਗਿਆ। ਔਰ ਇਹ ਸਟੇਜ ਹਰ ਸਾਲ ਦੀ ਤਰ੍ਹਾਂ ਉਸ ਐਲਾਨਨਾਮੇ ਨੂੰ ਸਮਰਪਿਤ ਹੈ ਜਿਹਦਾ ਨਾਂ ਖਾਲਿਸਤਾਨ ਹੈ। ਸੋ ਖਾਲਿਸਤਾਨ ਦੇ ਐਲਾਨਨਾਮੇ ਦੀ ਅਠੱਤਵੀਂ ਵਰ੍ਹੇਗੰਢ ਨੂੰ ਸਮਰਪਿਤ ਇਹ ਰਾਜਨੀਤਿਕ ਸਟੇਜ ਹੈ। ਇੱਥੋਂ ਰਾਜਨੀਤਿਕ ਗੱਲ ਹੋਊਗੀ, ਧਾਰਮਿਕ ਗੱਲ ਵੀ ਹੋਊਗੀ, ਰਾਜਨੀਤਿਕ ਗੱਲ ਵੀ ਹੋਊਗੀ ਤੇ ਗੱਲ ਹੋਊਗੀ ਸ਼ਹੀਦਾਂ ਦੇ ਅਕੀਦੇ ਦੀ, ਉਸ ਮੁਲਕ ਦੀ ਜਿਹਦਾ ਨਾਂ ਚਾਰ ਲੱਖ ਤੋਂ ਵੱਧ ਸ਼ਹੀਦਾਂ ਨੇ ਆਪਣੇ ਸਿਰ ਲਾ ਕੇ ਖਾਲਿਸਤਾਨ ਰੱਖਿਆ ਹੋਇਆ। ਖਾਲਸਾ ਜੀ, ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਜਿਹੜਾ ਅਜੋਕੇ ਇਤਿਹਾਸ ਦਾ ਬਹੁਤ ਵੱਡਾ ਸਰਬੱਤ ਖਾਲਸਾ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ, ਉਸ ਸਰਬੱਤ ਖਾਲਸਾ ਦੇ ਵਿੱਚੋਂ ਕੌਮ ਦੀ ਅਗਵਾਈ ਕਰਨ ਦੇ ਲਈ ਇੱਕ ਪੰਜ ਮੈਂਬਰੀ ਕਮੇਟੀ ਸ਼ਹੀਦ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਦੀ ਅਗਵਾਈ ਦੇ ਵਿੱਚ ਗਠਿਤ ਕੀਤੀ ਗਈ। ਫਿਰ ਉਸ ਕਮੇਟੀ ਨੇ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਦੇ ਵਿੱਚ ਇਹ ਐਲਾਨ ਕੀਤਾ ਕਿ ਅੱਜ ਦਾ ਇਹ ਪੰਥਕ ਇਕੱਠ, ਪੰਥਕ ਕਮੇਟੀ ਸਿੱਖਾਂ ਸਿੱਖਾਂ ਦਾ ਜਿਹੜਾ ਬੜੇ ਸਮੇਂ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੁਪਨਾ ਖਾਲਿਸਤਾਨ ਹੈ, ਉਹਨੂੰ ਸਾਕਾਰ ਕਰਦੀ ਹੈ। ਸੋ ਯਾਦ ਰਹੇ, ਜਦੋਂ ਅਸੀਂ ਉੱਨੀ ਸੌ ਛਿਆਸੀ ਦੇ ਖਾਲਿਸਤਾਨ ਦੇ ਐਲਾਨਨਾਮੇ ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਕੋਈ ਵੀ ਕਿੰਤੂ ਪਰੰਤੂ ਨਹੀਂ ਰਹਿ ਜਾਂਦਾ ਕਿ ਅਸੀਂ ਭਾਰਤ ਦੇ ਨਾਲ ਰਹਿਣਾ ਜਾਂ ਅਸੀਂ ਆਪਣਾ ਅੱਡ ਰਹਿਣਾ, ਕਿਉਂਕਿ ਇਹ ਹੁਕਮ ਆ ਉਸ ਕਮੇਟੀ ਦਾ। ਪੰਜਾਂ ਸਿੰਘਾਂ ਦਾ ਹੁਕਮ ਗੁਰੂ ਦਾ ਹੁਕਮ ਹੁੰਦਾ ਹੈ। ਤੇ ਨਾਲ ਦੀ ਨਾਲ ਸੰਗਤ ਨੂੰ ਇਹ ਹੁਕਮ ਕੀਤਾ ਗਿਆ ਸੀ ਕਿ ਇਸ ਜੰਗੇ ਆਜ਼ਾਦੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਤੇ ਜੇ ਨਹੀਂ ਲੈ ਸਕਦੇ, ਜਿਹੜੀਆਂ ਵੀ ਧਿਰਾਂ ਜਾਂ ਜਿਹੜੇ ਵੀ ਭਰਾ ਭੈਣਾਂ ਵਿਅਕਤੀਗਤ ਤੌਰ ਤੇ ਇਸ ਲਹਿਰ ਨੂੰ ਪ੍ਰਚੰਡ ਕਰਨ ਦੇ ਲਈ ਕੋਈ ਵੀ ਕੰਮ ਕਰ ਰਹੇ ਆ, ਉਹਨਾਂ ਦਾ ਤਨੋਂ ਮਨੋਂ ਤੇ ਧਨੋਂ ਤੁਸੀਂ ਸਹਿਯੋਗ ਕਰਨਾ। ਇਹ ਹਰ ਇੱਕ ਗੁਰਦੁਆਰੇ ਸਿੱਖ ਨੂੰ ਇਹ ਪੰਜਾਂ ਪਿਆਰਿਆਂ ਦਾ ਹੁਕਮ ਸੀ। ਸੋ ਖਾਲਸਾ ਜੀ, ਚਾਲੀ ਸਾਲ ਬੀਤਣ ਤੋਂ ਬਾਅਦ ਅੱਜ ਅਸੀਂ ਦੇਖਣਾ ਕਿ ਅਸੀਂ ਕਿੱਥੇ ਪਹੁੰਚੇ ਆ।
ਉਹ ਹਕੂਮਤ, ਹਿੰਦੂਤਵਾ ਦੀ ਹਿੰਦੁਸਤਾਨ ਦੀ ਹਕੂਮਤ, ਜਿਹਨੂੰ ਅੱਜ ਇਹ ਗਰੂਰ ਹੈ ਕਿ ਉਹ ਦੁਨੀਆ ਦੀ ਬਹੁਤ ਵੱਡੀ ਪਾਵਰ ਬਣ ਗਈ ਹੈ, ਪਰ ਸਿੱਖਾਂ ਦੇ ਸਾਹਮਣੇ ਅੱਜ ਉਹ ਗੋਡੇ ਟੇਕ ਗਈ ਹੈ। ਇਹਦਾ ਸਬੂਤ ਕੀ ਆ? ਇਹਦਾ ਸਬੂਤ ਇਹ ਆ ਕਿ ਉਹ ਹੁਣ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਭਾੜੇ ਦੇ ਕਾਤਲਾਂ ਤੋਂ ਕਰਾਉਣ ਲਈ ਉਤਾਰੂ ਹੋ ਗਈ ਆ। ਇਹ ਤੁਹਾਡੀ ਬਹੁਤ ਵੱਡੀ ਜਿੱਤ ਆ ਕਿ ਸਾਡੇ ਕਿਸੇ ਵੀ ਗੁਰੂ ਘਰ ਦੇ ਪ੍ਰਧਾਨ ਦੀ ਬੋਲੀ ਹੋਈ ਸਟੇਜ ਤੋਂ ਗੱਲ, ਮੈਂ ਭਾਈ ਹਰਦੀਪ ਸਿੰਘ ਨਿੱਜਰ ਦੀ ਗੱਲ ਕਰ ਰਿਹਾ, ਉਹਨਾਂ ਟੁੱਕੜ ਬੋਚਾਂ ਦੀ ਨਹੀਂ ਜਿਹੜੇ ਪ੍ਰਧਾਨਗੀਆਂ ਗੁਰੂ ਘਰ ਦੀਆਂ ਕਮੇਟੀਆਂ ਦੀਆਂ ਕਰਦੇ ਆ ਤੇ ਚਪਲੀਆਂ ਕੌਂਸਲੇਟ ਦੀਆਂ ਝਾੜਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਮੈਂ ਗੱਲ ਕਰਦਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਵਰਗਿਆਂ ਦੀ, ਮੈਂ ਗੱਲ ਕਰਦਾ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਵਰਗੇ ਯੋਧਿਆਂ ਦੀ, ਜਿਨ੍ਹਾਂ ਦੀ ਆਵਾਜ਼, ਜਿਨ੍ਹਾਂ ਦਾ ਮਾਈਕ ਬੰਦ ਕਰਾਉਣ ਦੇ ਲਈ ਹਿੰਦੁਸਤਾਨ ਦੀ ਉਸ ਜ਼ਾਲਮ ਹਕੂਮਤ ਨੇ ਗੋਲੀ ਦਾ ਸਹਾਰਾ ਲਿਆ, ਚਾਹੇ ਉਹ ਬੰਦੂਕ ਦੀ ਹੋਵੇ, ਚਾਹੇ ਜ਼ਹਿਰ ਦੀ ਹੋਵੇ। ਅਸੀਂ ਸ਼ਹੀਦਾਂ ਦੇ ਉਸ ਅਕੀਦੇ ਨੂੰ ਭੁੱਲਣਾ ਨਹੀਂ, ਸਗੋਂ ਅੱਜ ਇੱਥੋਂ ਪ੍ਰਣ ਕਰਕੇ ਜਾਣਾ ਕਿ ਸਿੱਖ ਕੌਮ ਦੇ ਹੱਡ ਜਿਹੜੇ ਸੀਨੇ ਤੇ ਹੰਢਾਏ ਗਏ ਚਾਲੀ ਸਾਲ, ਇਹਨਾਂ ਨਾਸੂਰ ਜ਼ਖਮਾਂ ਨੂੰ ਰੌਸ਼ਨ ਬਣਾ ਕੇ ਅਸੀਂ ਆਪਣੀ ਆਜ਼ਾਦੀ ਦਾ ਜਿਹੜਾ ਅਗਲਾ ਪੈਂਡਾ ਉਹਨੂੰ ਤੈਅ ਕਰਨਾ। ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗਾ, ਜਿਨ੍ਹਾਂ ਦੀ ਪ੍ਰੇਰਣਾ ਦੇ ਨਾਲ ਇਹ ਸਟੇਜ ਇੱਥੋਂ ਸ਼ੁਰੂ ਹੋਈ ਹੈ, ਸਾਡੇ ਵੱਡੇ ਭਰਾ ਸਰਦਾਰ ਸੁਖਮਿੰਦਰ ਸਿੰਘ ਜੀ ਹੰਸਰਾ, ਜਿਨ੍ਹਾਂ ਦੇ ਅਣਥੱਕ ਯਤਨਾਂ ਦੇ ਕਰਕੇ ਕੈਨੇਡਾ ਦੇ ਵਿੱਚ ਕੁਝ ਸਮੇਂ ਲਈ ਮੱਠੀ ਪਈ ਆਵਾਜ਼ ਜਿਹੜੀ ਆ ਫੇਰ ਬੁਲੰਦ ਹੋਈ ਆ, ਔਰ ਉਸੇ ਭਰਾ ਨੇ ਇੱਕ ਮੈਪ, ਪ੍ਰਪੋਜ਼ਲ ਮੈਪ ਖਾਲਿਸਤਾਨ ਦਾ ਜਾਰੀ ਕੀਤਾ ਸੀ। ਕੋਈ ਇਹ ਨਾ ਸੋਚੇ ਕਿ ਅਸੀਂ ਇਕੱਲੀਆਂ ਗੱਲਾਂ ਕਰਦੇ ਆਂ, ਇਕੱਲੇ ਲੈਕਚਰ ਕਰਦੇ ਆਂ। ਜਿਨ੍ਹਾਂ ਵੀਰਾਂ ਨੂੰ ਇਹ ਭੁਲੇਖਾ ਕਿ ਛੋਟੇ ਜਿਹੇ ਮੁਲਕ ਦਾ ਕੀ ਕਰਾਂਗੇ, ਆਹ ਖਾਲਿਸਤਾਨ ਦਾ ਪ੍ਰਪੋਜ਼ਡ ਮੈਪ ਸਰਦਾਰ ਸੁਖਮਿੰਦਰ ਸਿੰਘ ਹੰਸਰਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਤੋਂ ਸੱਤ ਸਾਲ ਪਹਿਲਾਂ ਇਹ ਰਿਲੀਜ਼ ਕੀਤਾ ਸੀ। ਜੇ ਇਸ ਵੀ ਵੀਰ ਭੈਣ ਨੂੰ ਇਹ ਇਹ ਜਿਹੜਾ ਮੈਪ ਆ ਇਹ ਚਾਹੀਦਾ ਹੋਵੇ, ਜਿਹਨੇ ਦੇਖਣਾ ਹੋਵੇ ਕਿ ਅਜੋਕੇ ਖਾਲਸਾ ਰਾਜ ਦੀਆਂ ਜਿਹੜੀਆਂ ਹੱਦਾਂ ਉਹ ਕਿੱਥੇ ਕਿੱਥੇ ਲੱਗਦੀਆਂ, ਮੇਰੇ ਕੋਲੋਂ ਮੈਪ ਪਏ ਆ, ਲਿਜਾ ਸਕਦਾ। ਆਪਣੇ ਘਰਾਂ ਦੇ ਵਿੱਚ ਰੱਖੋ, ਆਪਣੇ ਬੱਚਿਆਂ ਨੂੰ ਦੇ ਦਿਖਾਓ। ਇੱਕ ਗੱਲ ਮੈਂ ਹੋਰ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਇਹ ਸਿਰਫ ਪ੍ਰਪੋਜ਼ਡ ਮੈਪ ਆ। ਅਸੀਂ ਇਹ ਦਾਅਵਾ ਨਹੀਂ ਕਰਦੇ ਕਿ ਅਸੀਂ ਬਾਕੀ ਜਥੇਬੰਦੀਆਂ ਨਾਲੋਂ ਬਹੁਤ ਸਾਡੀ ਜਥੇਬੰਦੀ ਜ਼ਿਆਦਾ ਕੰਮ ਕਰ ਰਹੀ, ਨਹੀਂ। ਇਹ ਪ੍ਰਪੋਜ਼ਡ ਇੱਕ ਸ਼ੁਰੂਆਤ ਹੈ। ਇਹ ਮੈਪ ਆ ਜਿਹੜਾ ਸ਼ੁਰੂਆਤੀ ਤੌਰ ਤੇ ਕਿਸੇ ਹੋਰ ਜਥੇਬੰਦੀ ਨੇ ਇਸ 'ਚ ਕੁਝ ਵਧਾਉਣਾ ਹੋਵੇ, ਘਟਾਉਣ ਵਾਲੀ ਤਾਂ ਗੱਲ ਆਪਾਂ ਕਰਨੀ ਨਹੀਂ, ਵਧਾਉਣਾ ਹੋਵੇ ਤੇ ਆਪਾਂ ਬਹਿ ਕੇ ਗੱਲ ਕਰ ਸਕਦੇ ਆ ਦੁਬਾਰਾ ਮੈਪ ਆ ਜਿਹੜੀ ਕੌਮ ਦੀ ਸਹਿਮਤੀ ਨਾਲ। ਸੋ ਇੱਕ ਇੱਕ ਕੱਚਾ ਜਿਹਾ ਇਹ ਪ੍ਰਿੰਟ ਹੈ ਕਿ ਸਾਡੀਆਂ ਹੱਦਾਂ ਜਿਹੜੀਆਂ ਅਜੋਕੇ ਖਾਲਿਸਤਾਨ ਦੀਆਂ ਉਹ ਕਿੱਥੇ ਕਿੱਥੇ ਲੱਗਣਗੀਆਂ। ਔਰ ਖਾਲਸਾ ਜੀ, ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਹ ਜਿਹੜਾ ਮੈਪ ਆ, ਜਿੰਨਾ ਕੁ ਏਰੀਆ ਇਹਦੇ 'ਚ ਅਸੀਂ ਦਿੱਤਾ ਹੋਇਆ, ਇਹ ਦੁਨੀਆ ਦੇ ਅੱਧੇ ਮੁਲਕਾਂ ਤੋਂ ਵੱਡਾ ਹੈ।
ਇਹ ਤੋਂ ਬਹੁਤ ਛੋਟੇ ਛੋਟੇ ਮੁਲਕ ਵੀ ਆ ਜਿਹੜੇ ਉਹ ਸਰਵਾਈਵ ਕਰਦੇ ਆ। ਇਹ ਬਹੁਤ ਵੱਡਾ ਮੈਪ ਆ, ਇਹਦੀਆਂ ਹੱਦਾਂ ਜਿਹੜੀਆਂ ਹਰ ਇੱਕ ਖਿੱਤੇ ਨੂੰ ਲੱਗਦੀਆਂ। ਸੋ ਅਗਲੀ ਗੱਲ ਵੱਲ ਆਉਂਦੇ ਆ। ਹਿੰਦੁਸਤਾਨ ਦੀਆਂ ਜਿਹੜੀਆਂ ਏਜੰਸੀਆਂ ਜਿਨ੍ਹਾਂ ਨੇ ਹੁਣ ਸਿੱਖਾਂ ਦੇ ਕਤਲ ਆ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਆ ਕੇ ਸ਼ੁਰੂ ਆ ਕੀਤੇ ਹੋਏ ਆ, ਇਹ ਗੱਲਾਂ ਗਵਾਹੀ ਭਰਦੀਆਂ ਨੇ ਕਿ ਸਿੱਖ ਆਪਣੀ ਮੰਜ਼ਿਲ ਦੇ ਬਹੁਤ ਕਰੀਬ ਹੈਗੇ ਆ। ਜੇ ਕਿਸੇ ਦੀ ਆਵਾਜ਼ ਨਾ ਜਰੀ ਜਾਵੇ, ਉਹਨੂੰ ਦੂਜਾ ਬੰਦਾ ਗੋਲੀ ਮਾਰੇ, ਤਾਂ ਇਹਦਾ ਮਤਲਬ ਇਹ ਹੁੰਦਾ ਕਿ ਉਹਦੀ ਆਵਾਜ਼ ਉਸ ਧਿਰ ਲਈ ਤਕਲੀਫ ਦੇਹ ਆ। ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪਾਰਲੀਮੈਂਟ ਦੇ ਵਿੱਚ ਬਹਿ ਕੇ ਕਹਿੰਦੇ ਆ, ਇਹ ਗੱਲ ਖੜ ਕੇ ਕਹਿੰਦੇ ਆ ਕਿ ਸਿੱਖਾਂ ਦੇ ਕਾਤਲ ਜਿਹੜੀ ਆ ਉਹ ਭਾਰਤੀ ਹਕੂਮਤ ਆ, ਜਦੋਂ ਇਹਨਾਂ ਦੇ ਕਰਿੰਦੇ ਅਮਰੀਕਾ ਦੀਆਂ ਜਿਹੜੀਆਂ ਏਜੰਸੀਆਂ ਉਹ ਫੜਦੀਆਂ, ਇਹਨਾਂ ਦੇ ਜਿਹੜੇ ਹੋਰ ਪਲਾਟ ਆ ਗੁਰਪਤਵੰਤ ਸਿੰਘ ਪੰਨੂ ਵਰਗਿਆਂ ਨੂੰ ਸ਼ਹੀਦ ਕਰਨ ਦੇ, ਉਹ ਵੀ ਜਿਹੜੇ ਆ ਜੱਗ ਜ਼ਾਹਰ ਹੋ ਜਾਂਦੇ ਆ, ਤੇ ਇਹਨਾਂ ਦੀ ਜਿਹੜੀ ਇਹ ਵਿਸ਼ਵ ਗੁਰੂ ਬਣਨ ਦਾ ਜਿਹੜਾ ਸੁਪਨਾ ਉਹ ਤਾਂ ਉਸੇ ਵੇਲੇ ਮਲੀਆ ਮਲੀਆਮੇਟ ਹੋ ਗਿਆ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ। ਮੈਂ ਇਹ ਗੱਲ ਜ਼ਰੂਰ ਦੱਸਣੀ ਚਾਹੁੰਦਾ, ਜਿਹੜੇ ਕਹਿੰਦੇ ਆ ਨਾ ਕਿ ਨਾਅਰਿਆਂ ਨਾਲ, ਜੈਕਾਰਿਆਂ ਨਾਲ, ਰੈਲੀਆਂ ਨਾਲ, ਧਰਨਿਆਂ ਨਾਲ ਕੁਛ ਨਹੀਂ ਬਣਨਾ, ਇਹ ਉਹਨਾਂ ਦੀ ਜਾਣਕਾਰੀ ਲਈ ਆ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਦੁਨੀਆ ਦੀਆਂ ਪੰਜ ਵੱਡੀਆਂ ਤਾਕਤਾਂ ਜਿਨ੍ਹਾਂ ਨੂੰ ਫਾਈਵ ਆਈਜ਼ ਕਹਿੰਦੇ ਆ, ਇਹ ਉਹਨਾਂ ਦਾ ਇੱਕ ਸੰਯੁਕਤ ਇਹ ਜਿਹੜਾ ਫਾਈਵ ਆਈਜ਼ ਦੀ ਜਿਹੜੀ ਜਥੇਬੰਦੀ ਆ, ਉਹਦੇ ਚ U S A, Canada, Australia, New Zealand ਤੇ ਯੂਕੇ ਆ। ਉਹਨਾਂ ਮੁਲਕਾਂ ਦੇ ਵਿੱਚ ਅੱਜ ਹਿੰਦੁਸਤਾਨ ਦੀ ਹੱਥ ਠੋਕੀ ਏਜੰਸੀ ਜਿਹੜੀ ਰਾ, ਉਹਦਾ ਇੱਕ ਵੀ ਅਫੀਸ਼ੀਅਲ ਕਰਿੰਦਾ ਇਹਨਾਂ ਮੁਲਕਾਂ ਦੇ ਵਿੱਚ ਅੱਜ ਮੌਜੂਦ ਨਹੀਂ ਆ। ਹਾਂ, ਭੇਸ ਬਦਲ ਕੇ ਸਾਡੇ ਵਿੱਚ ਵੀ ਕਿਤੇ ਆਲੇ ਦੁਆਲੇ ਖੜੇ ਹੋ ਸਕਦੇ ਆ, ਉਹਨਾਂ ਦਾ ਨਹੀਂ ਪਤਾ, ਪਰ ਅਫੀਸ਼ੀਅਲੀ ਤੌਰ ਤੇ ਜਿਹੜੀਆਂ ਜਾਸੂਸੀ ਏਜੰਸੀਆਂ ਹੁੰਦੀਆਂ, ਇਹਨਾਂ ਨੇ ਕੱਢ ਕੇ ਸਭ ਉੱਥੇ ਬਾਹਰ ਮਾਰੀਆਂ। ਇਹ ਤਾਂ ਹੈ ਵੱਡੇ ਮੁਲਕਾਂ ਦੀ ਗੱਲ। ਛੋਟੇ ਮੁਲਕਾਂ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਹੜੇ ਬਹੁਤ ਡਮਗੱਜੇ ਮਾਰਦੇ ਆ ਨਾ ਮੋਦੀ ਦੀ ਅਗਵਾਈ 'ਚ ਅਸੀਂ ਆਹ ਕਰ ਲਿਆ, ਉਹ ਕਰ ਲਿਆ, ਅੱਜ ਭੂਟਾਨ ਸਿੱਧੇ ਤੌਰ ਤੇ ਚਾਈਨਾ ਦੇ ਨਾਲ, ਜਿਹੜਾ ਕਦੀ ਇਹਨਾਂ ਦਾ ਗੁਲਾਮ ਹੁੰਦਾ ਸੀ, ਛੋਟਾ ਜਿਹਾ ਮੁਲਕ ਭੂਟਾਨ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਕੁਝ ਵੀ ਹੈ ਨਹੀਂ ਪਹਾੜਾਂ ਤੋਂ ਇਲਾਵਾ, ਉਹ ਆਪਣੇ ਵਿਦੇਸ਼ੀ ਮੰਤਰਾਲੇ ਜਿਹੜਾ ਉਹਨਾਂ ਦਾ ਆਪਣਾ ਉਹਨਾਂ ਨੇ ਸੁਰਜੀਤ ਕੀਤਾ, ਚਾਈਨਾ ਦੇ ਨਾਲ ਆਪਣੀਆਂ ਹੱਦਾਂ ਦੀ ਗੱਲ ਸਿੱਧੇ ਤੌਰ ਤੇ ਕਰ ਰਿਹਾ। ਨੇਪਾਲ ਨੇ ਆਪਣਾ ਵਪਾਰ ਆ ਜਿਹੜਾ ਇਹਨਾਂ ਨਾਲ ਬਹੁਤ ਵੱਡੇ ਪੱਧਰ ਤੇ ਬੰਦ ਕਰਕੇ ਉਹ ਚਾਈਨਾ ਨਾਲ ਖੋਲ ਲਿਆ। ਮੈਂ ਤੁਹਾਨੂੰ ਗਰਾਊਂਡ ਦੀ ਅਸਲੀਅਤ ਦੱਸ ਰਿਹਾ। ਮਾਲਦੀਪ, ਛੋਟੇ ਛੋਟੇ ਟਾਪੂਆਂ ਦਾ ਜਿਹੜਾ ਮੈਪ ਵੱਡਾ ਐਡਾ ਕੁ ਹੋਵੇ ਤਾਂ ਤੁਸੀਂ ਦਿਖਦੇ ਵੀ ਨਹੀਂ ਵੀ ਇਹ ਵੀ ਕੋਈ ਮੁਲਕ ਹੋਊਗਾ। ਉਹਨਾਂ ਦਾ ਜਿਹੜਾ ਨਵਾਂ ਚੁਣਿਆ ਹੋਇਆ ਪ੍ਰੈਜ਼ੀਡੈਂਟ ਹੈ, ਉਹ ਇਸ ਗੱਲ ਤੇ ਚੋਣ ਜਿੱਤਿਆ ਕਿ ਮੈਂ ਭਾਰਤ ਦੀਆਂ ਏਜੰਸੀਆਂ ਜਾਂ ਭਾਰਤ ਦੀ ਫੌਜ ਜਿਹੜੀ ਮਾਲਦੀਪ ਦੇ ਵਿੱਚ ਬੈਠੀ ਆ, ਉਹਨੂੰ ਜਿੱਤ ਕੇ ਬਾਹਰ ਕੱਢੂੰਗਾ ਮਾਲਦੀਪ ਤੋਂ। ਉਹਨੇ ਜਿੱਤ ਕੇ ਇਲੈਕਸ਼ਨ ਪਹਿਲਾ ਕੰਮ ਇਹ ਕੀਤਾ, ਇੱਕ ਮਹੀਨੇ ਦੇ ਵਿੱਚ ਵਿੱਚ ਭਾਰਤ ਦੀਆਂ ਫੌਜਾਂ ਜਿਹੜੇ ਮਾਲਦੀਪ ਦੇ ਵਿੱਚ ਟਿਕਾਣੇ ਬਣਾ ਕੇ ਬੈਠੀਆਂ ਸੀ, ਉਹ ਸਾਰਿਆਂ ਨੂੰ ਕਹਿ ਦਿੱਤਾ ਵੀ ਨਿਕਲ ਜਾਓ ਇੱਥੋਂ ਬਹਿ ਬਹਿ ਕੇ।
ਤੇ ਉਹ ਵੀ ਆਪਣਾ ਜਿਹੜਾ ਸਮਝੌਤਾ ਉਹ ਚਾਈਨਾ ਨਾਲ ਕਰ ਰਹੇ ਆ। ਸੋ ਮੈਂ ਇੱਥੇ ਚਾਈਨਾ ਦੀ ਵਡਿਆਈ ਨਹੀਂ ਕਰ ਰਿਹਾ, ਮੈਂ ਸਿਰਫ ਇਹ ਗੱਲ ਕਹਿ ਰਿਹਾ ਵੀ ਚਾਈਨਾ ਦੀ ਉਹ ਫੌਜ ਜਿਹੜੇ ਚਪੇੜਾਂ ਮਾਰ-ਮਾਰ ਕੇ ਇਹਨਾਂ ਦਾ ਕਈ ਹਜ਼ਾਰ ਮੀਲ ਦਾ ਜਿਹੜਾ ਰਾਜ ਆ ਉਹ ਖੋਹ ਚੁੱਕੀ ਆ ਆਲਰੇਡੀ। ਉਧਰ ਨੂੰ ਇਹ ਦਿਨ ਨਹੀਂ ਦੇਖਦੇ, ਇਹਨਾਂ ਦਾ ਜ਼ੋਰ ਚੱਲਦਾ ਸਿਰਫ ਮਜਲੂਮਾਂ ਦੇ ਉੱਤੇ। ਸੋ ਤੁਸੀਂ ਇੱਕ ਸੁਨੇਹਾ ਤਾਂ ਇੱਥੋਂ ਸਪਸ਼ਟ ਤੌਰ ਤੇ ਅਸੀਂ ਦਿੰਨੇ ਆ ਕਿ ਖਾਲਿਸਤਾਨ ਦੀ ਆਵਾਜ਼ ਆ ਜਿਹੜੀ ਉਹ ਆਜ਼ਾਦੀ ਦੇ ਨਾਲ ਹੀ ਜਿਹੜੀ ਆ ਬੁਲੰਦ ਹੋਣੀ ਆ। ਇਹ ਖਾਲਿਸਤਾਨ ਦੀ ਆਵਾਜ਼ ਨਾ ਕਦੀ ਰੁਕੀ ਆ, ਨਾ ਇਹ ਰੁਕਣੀ ਆ, ਕਿਉਂਕਿ ਇਹ ਆਵਾਜ਼ ਸਾਡੀ ਨਹੀਂ, ਇਹ ਸਾਡੇ ਸ਼ਹੀਦਾਂ ਦੀ ਆਵਾਜ਼ ਹੈ। ਸੋ ਪੰਜਾਬ ਦੇ ਵਿੱਚ ਅਸੀਂ ਕੀ ਕਰਨਾ? ਪੰਜਾਬ ਦੇ ਵਿੱਚ ਜਿਹੜੀਆਂ ਵੀ ਧਿਰਾਂ ਜਿਸ ਵੀ ਤਰੀਕੇ ਦੇ ਨਾਲ ਆਜ਼ਾਦੀ ਦੀ ਲੜਾਈ ਲੜ ਰਹੀਆਂ, ਉਹ ਭਾਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੋਲੀਟੀਕਲ ਜਮਾਤ ਹੋਵੇ, ਅੱਜ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਹੋਣ, ਅਸੀਂ ਰਿਕਾਰਡ ਤੋੜ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਣਾ, ਅਸੀਂ ਦੱਸਣਾ, ਕਿਉਂਕਿ ਪੰਜਾਬ ਦੀ ਜਿਹੜੀ ਰਾਜਨੀਤੀ ਆ ਮੌਜੂਦਾ ਹਾਕਮਾਂ ਨੇ ਘਸਿਆਰਿਆਂ ਦੀ ਰਾਜਨੀਤੀ ਬਣਾਤੀ ਆ। ਇੱਕ ਵੀ ਚੋਣ ਮੁੱਦਾ ਕਿਸੇ ਪਾਰਟੀ ਕੋਲ ਹੈ ਯਾਰ? ਅਸੀਂ ਇਹ ਤਾਂ ਨਹੀਂ ਸੀ ਹੁੰਦੇ ਵੀ ਕਿਲੋ ਆਟੇ ਤੇ ਵਿਕ ਜਾਈਏ, ਅਸੀਂ ਇਹ ਤਾਂ ਨਹੀਂ ਹੁੰਦੇ ਅਸੀਂ ਵੀ ਦੋ ਰੁਪਈਏ ਸਿਲੰਡਰ ਸਸਤਾ ਕਰ ਦਿਓ ਅਸੀਂ ਉੱਤੇ ਵਿਕ ਜਾਈਏ। ਅਸੀਂ ਜਿਹੜਾ ਰਾਜ ਖਾਲਸੇ ਦਾ ਚਾਈਨਾ ਤੋਂ ਲੈ ਕੇ ਕਾਬਲ ਕੰਧਾਰ ਦੀਆਂ ਹੱਦਾਂ ਤੱਕ ਪਹੁੰਚਦਾ ਸੀ, ਦੁਨੀਆ ਦੇ ਦੇ ਉੱਤੇ ਰਾਜ ਕਰਨ ਵਾਲੀ, ਬਾਦਸ਼ਾਹਤ ਕਾਇਮ ਕਰਨ ਵਾਲੀ, ਆਪਣੇ ਦਮ ਤੇ ਬਾਦਸ਼ਾਹਤ ਕਾਇਮ ਕਰਨ ਵਾਲੀ ਇਹ ਕੌਮ ਅੱਜ ਆਟੇ ਦਾਲ ਨੂੰ ਮਹਿਫੂਜ਼ ਹੋਈ ਆ। ਨਹੀਂ ਭਰਾਵੋ, ਉੱਠੋ। ਅਸੀਂ ਅੱਗੇ ਤੋਂ ਉਹਨਾਂ ਨੇ ਵੋਟਾਂ ਵੀ ਨਹੀਂ ਪਵਾਉਣੀਆਂ ਜੇ ਅਸੀਂ ਇੱਥੇ ਇੱਥੇ ਨਾ ਰੁਕੇ ਨਾ, ਆਟੇ ਦਾਲ ਦੇ ਲਾਲਚ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਕਰਾ ਦਿਓ ਜਾਂ ਕੱਚੀਆਂ ਕਰਾ ਦਿਓ, ਇਸ ਚੱਕਰ 'ਚ ਅਸੀਂ ਪੈ ਗਏ ਤੇ ਸਾਡੀ ਭਰਾਵੋ ਗੁਲਾਮੀ ਜਿਹੜੀ ਆ ਉਹ ਨਿਸ਼ਚਿਤ ਹੈ। ਤੇ ਅਸੀਂ ਹਾਰ ਹਜੇ ਮੰਨੀ ਨਹੀਂ। ਹਾਰ ਜਾਣ ਤੇ ਹਾਰ ਮੰਨਣ ਦੇ ਵਿੱਚ ਬੜਾ ਵੱਡਾ ਫਰਕ ਹੁੰਦਾ। ਅਸੀਂ ਹਾਰ ਨਹੀਂ ਮੰਨੀ, ਅਸੀਂ ਜੂਝ ਰਹੇ ਹਾਂ ਆਪਣੇ ਮੁਲਕ ਦੇ ਲਈ, ਉਦੋਂ ਤੱਕ ਜੂਝਾਂਗੇ ਜਦ ਤੱਕ ਅਸੀਂ ਆਪਣਾ ਖੁੱਸਿਆ ਹੋਇਆ ਰਾਜ ਭਾਗ ਉੱਥੇ ਕਾਇਮ ਨਹੀਂ ਕਰ ਲੈਂਦੇ। ਉਹਦੇ ਲਈ ਸਾਨੂੰ ਜਿਹੜੀ ਮਰਜ਼ੀ ਕੀਮਤ ਦੇਣੀ ਪਵੇ। ਸੋ ਮੇਰੀ ਇੰਨੀ ਕੁ ਬੇਨਤੀ ਆ, ਬੁਲਾਰੇ ਹੋਰ ਵੀ ਬੋਲਣੇ ਨੇ, ਢਾਡੀ ਜਥਾ ਵੀ ਆ, ਇਹ ਵੀ ਤੁਹਾਨੂੰ ਸ਼ਹੀਦਾਂ ਦੇ ਪ੍ਰਸੰਗ ਸੁਣਾਉਗੇ। ਸੋ ਜਿਸ ਵੀ ਵੀਰ ਭੈਣ ਨੂੰ ਇਹ ਖਾਲਿਸਤਾਨ ਦਾ ਮੈਪ ਚਾਹੀਦਾ ਸਟੇਜ ਤੋਂ ਲੈ ਸਕਦਾ, ਤੇ ਸ਼ਹੀਦਾਂ ਦਾ ਜਿਹੜਾ ਫਲੋਟ ਆ ਉਹਦੇ ਮਗਰ ਆਪਾਂ ਜਾਣਾ, ਜਿਨ੍ਹਾਂ ਨੇ ਸਾਡੇ ਲਈ ਜਾਨਾਂ ਦਿੱਤੀਆਂ ਉਹਨਾਂ ਦੀ ਗੱਲ ਕਰਨੀ ਆ। ਉਸ ਫਲੋਟ ਦੇ ਮਗਰਲੇ ਪਾਸੇ ਵੀ ਵੱਡਾ ਕਰਕੇ ਖਾਲਿਸਤਾਨ ਦਾ ਮੈਪ ਆ ਜਿਹੜਾ ਉਹ ਭੁਲੇਖੇ ਕੱਢਣ ਨੂੰ ਲਾਇਆ ਹੋਇਆ, ਜੇ ਕਿਸੇ ਨੂੰ ਇਹ ਲੱਗੇ ਕਿ ਇੰਨੇ ਕੁ ਪੰਜਾਬ ਨੂੰ ਲੈ ਕੇ ਕੀ ਕਰੋਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗੀਆਂ ਖਬਰਾਂ ਜਿਹੜੀਆਂ ਖਾਲਸਾ ਪੰਥ ਵੱਲੋਂ ਆਉਣਗੀਆਂ। ਪਿੱਛੇ ਜੇ ਭਾਈ ਪਰਮਜੀਤ ਸਿੰਘ ਮੰਡ ਉਹ ਵੀ ਆਪਣੀ ਕੈਨੇਡਾ ਦੀ ਦੌਰੇ ਕੈਨੇਡਾ ਦੇ ਦੌਰੇ ਦੇ ਉੱਤੇ ਨੇ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਆਜ਼ਾਦੀ ਦੀ ਲਹਿਰ ਕੇਸ ਪ੍ਰਚੰਡੀ ਦੇ ਉੱਤੇ ਜਿਹੜੀ ਪ੍ਰਚੰਡ ਤੌਰ ਦੇ ਉੱਤੇ ਅੱਜ ਮਗ ਰਹੀ ਆ, ਉਹਨੂੰ ਅਗਵਾਈ ਦੇ ਰਹੇ ਦਲ ਖਾਲਸਾ ਦੇ ਪ੍ਰਧਾਨ।
ਭਾਈ ਪਰਮਜੀਤ ਪਰਮਜੀਤ ਸਿੰਘ ਜੀ ਮੰਡ, ਉਹ ਵੀ ਸਾਡੇ ਨਾਲ ਇੱਥੇ ਗੱਲਬਾਤ ਕਰਕੇ ਗਏ ਆ, ਆਪਣੇ ਵਿਚਾਰ ਸੰਗਤਾਂ ਨੂੰ ਦੇ ਕੇ ਗਏ ਆ। ਸੋ ਉਹਨਾਂ ਦੀਆਂ ਵੀਡੀਓਜ਼ ਵੀ T V eighty-four ਦੇ ਉੱਤੇ ਜਾ ਕੇ ਤੁਸੀਂ ਇਹ ਜਰੂਰ ਸਬਸਕ੍ਰਾਈਬ ਕਰੋ। ਮੀਡੀਆ ਜਿਹੜਾ T V eighty-four ਤੁਹਾਡਾ ਆਪਣਾ ਮੀਡੀਆ, ਜਿਹੜਾ ਹਮੇਸ਼ਾ ਖਾਲਿਸਤਾਨ ਦੀ ਆਜ਼ਾਦੀ ਦੀ ਗੱਲ ਕਰਦਾ, ਉਹਨੂੰ YouTube ਤੇ, ਉਹਨੂੰ Facebook ਤੇ ਜਾਂ T V eighty-four dot T V ਦੇ ਉੱਤੇ ਵੀ ਉਹਨੂੰ ਜਰੂਰ ਦੇਖੋ, ਕਿਉਂਕਿ ਇਹ ਜਿਹੜਾ ਭਾਰਤੀ ਹਕੂਮਤ ਦਾ ਕਚਰਾ ਇਕੱਠਾ ਕੀਤਾ ਹੋਇਆ ਨਾ ਪੰਜ ਸੱਤ ਹਜ਼ਾਰ ਚੈਨਲ ਰੋਜ਼ ਤੁਹਾਨੂੰ ਇਹ ਦੱਸਦੇ ਆ ਮੋਦੀ ਨੇ ਆਹ ਕਰਤਾ, ਮੋਦੀ ਨੇ ਉਹ ਕਰਤਾ। T V eighty-four ਤੋਂ ਤੁਹਾਨੂੰ ਪਤਾ ਲੱਗੂਗਾ ਕਿ ਖਾਲਸੇ ਨੇ ਕੀ ਕੀਤਾ। ਸੋ ਇਸ ਮੀਡੀਆ ਨੂੰ ਸਪੋਰਟ ਵੀ ਜ਼ਰੂਰ ਕਰੋ, ਹਰ ਇੱਕ ਜੋ ਉਸ ਜਥੇਬੰਦੀ ਨੂੰ, ਚਾਹੇ ਉਹ ਸਿੱਖਸ ਫॉर ਜਸਟਿਸ ਹੋਵੇ, ਚਾਹੇ ਉਹ ਅੱਜ ਖਾਲਿਸਤਾਨ ਸੈਂਟਰ ਜਿਹੜਾ ਸਰੀ ਦੇ ਵਿੱਚ ਚੱਲ ਰਿਹਾ ਉਹ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ, ਜਾਂ ਹੋਰ ਕੋਈ ਵੀ ਪਾਰਟੀ ਜਿਹੜੀ ਆ ਕਿਸੇ ਵੀ ਢੰਗ ਦੇ ਨਾਲ ਸਿੱਖਾਂ ਨੂੰ ਆਜ਼ਾਦ ਕਰਾਉਣ ਲਈ ਤਤਪਰ ਆ, ਉਹਦਾ ਸਾਥ ਜ਼ਰੂਰ ਦੇਣਾ। ਇਹੀ ਜਿਹੜਾ ਪ੍ਰਣ ਆ ਅਸੀਂ ਘੱਲੂਘਾਰੇ ਦੀ ਚਾਲੀਵੀਂ ਯਾਦ ਦੇ ਵਿੱਚ ਅੱਜ ਤੋਂ ਕਰਕੇ ਜਾਣਾ। ਸੋ ਬਾਹਲੀਆਂ ਜਿਹੜੀਆਂ ਮੈਂ ਗੱਲਾਂ ਨਹੀਂ ਕਰਨੀਆਂ, ਸਮਾਂ ਬਹੁਤ ਜ਼ਿਆਦਾ ਹੋ ਗਿਆ। ਅਖੀਰ ਦੇ ਉੱਤੇ ਅਸੀਂ ਇੱਕ ਪ੍ਰਣ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਦੁਹਰਾਇਆ, ਉਹਨੂੰ ਜ਼ਰੂਰ ਦੁਹਰਾਵਾਂਗੇ। ਮੈਂ ਚਾਹੁੰਦਾ ਜੇ ਕਿਤੇ ਤੁਸੀਂ ਮੇਰੇ ਨਾਲ ਬੋਲੋ ਤਾਂ ਬਹੁਤ ਵਧੀਆ ਹੋਊਗਾ, ਗੁਰੂ ਦਾ ਨਾਮ ਵੀ ਲਿਆ ਜਾਊਗਾ, ਸਾਡਾ ਪ੍ਰਣ ਵੀ ਦੁਹਰਾਇਆ ਜਾਊਗਾ ਕਿ ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸ਼ਰੀਰੋ ਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ,
ਅਕਾਲ ਤਖਤ ਤੋਂ ਆਈ ਆਵਾਜ਼।
ਖਾਲਿਸਤਾਨ, ਖਾਲਿਸਤਾਨ।